ਇਹ ਕਲੀਅਰ ਇੱਥੇ paper mill ਲੱਗਣੀ, ਅਸੀਂ ਵਿਰੋਧ ਇਹਦਾ ਤਾਂ ਕਰਦੇ ਹੈਗੇ ਆ।
ਹੂੰ।
ਪਹਿਲੀ ਤਾਂ ਗੱਲ ਹੈ, ਇੱਥੇ ਇੱਕ ਫੁੱਟ ਤੇ ਪਾਣੀ ਆ ਜਾਂਦਾ ਜੀ। ਇੱਥੇ ਜੇ ਬੋਰ ਇਲਾਕੇ ਦੇ ਨਾ ਬੋਰ ਬੰਦ ਹੋ ਜਾਣ, ਬੋਰ ਨਾ ਚੱਲਣ, ਜਿਹੜਾ ਬੋਰ ਆਪਣੇ ਆਪ ਪਾਣੀ ਆਉਣ ਲੱਗ ਜਾਂਦਾ ਜੇ ਬੋਰ ਮਤਲਬ ਬੰਦ ਰਹਿੰਦੇ ਆ।
ਹੂੰ। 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 ਹੂੰ।
ਤੇ ਅਸੀਂ ਪਹਿਲਾ ਕਾਰਨ ਤਾਂ ਸਾਡਾ ਇਹ ਸੀਗਾ ਵੀ ਇੱਥੇ ਜਿਹੜੀ ਜੇ ਲਾਉਣੀ ਆ ਕੋਈ ਡਰਾਈ industry ਲਾ ਦਿਓ, ਅਸੀਂ industry ਦਾ ਵਿਰੋਧ ਨਹੀਂ ਕਰਦੇ, ਲੋਕਾਂ ਨੂੰ ਰੁਜ਼ਗਾਰ ਮਿਲੇ।
ਹੂੰ।
ਤੇ ਮਤਲਬ ਦੂਜਾ ਹੈਗਾ ਇੱਥੇ ਦੇਖੋ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ ਆ।
ਹੂੰ।
ਫਿਰ ਇੱਥੇ ਜਿਹੜਾ ਹੈਗੀ ਆ ਸਰਹਿੰਦ ਕਨਾਲ ਆਉਂਦੀ ਆ, ਇੱਥੇ ਕਈ ਇੱਦਾਂ ਦੀਆਂ ਪ੍ਰਜਾਤੀਆਂ ਜਿਹੜੀਆਂ ਲੁਪਤ ਹੋ ਰਹੀਆਂ, ਉਹ ਇਸ ਜਗ੍ਹਾ 'ਤੇ ਪਾਈਆਂ ਜਾਂਦੀਆਂ।
ਹੂੰ।
ਫਿਰ ਇੱਥੇ ਜਿਹੜੇ ਪ੍ਰਵਾਸੀ ਜੀਵ ਆ ਉਹ ਆਉਂਦੇ ਆ ਜੀ।
ਹੂੰ।
ਤੇ ਮਤਲਬ ਇਸ ਸੇਮ ਵਾਲੀ ਜਗ੍ਹਾ 'ਤੇ ਜਿੱਥੇ ਕਹਿੰਦੇ ਇੱਕ ਫੁੱਟ ਤੱਕ ਪਾਣੀ ਹੋਵੇ ਸ਼ੁੱਧ ਪਾਣੀ, ਉਹ ਉਪਜਾਊ ਜ਼ਮੀਨ ਹੈਗੀ ਆ ਜੀ ਜਿੱਥੇ ਪੇਪਰ ਫੈਕਟਰੀ ਲਾ ਰਹੇ ਆ।
ਇਹ ਉਹ ਜ਼ਮੀਨ ਹੈ, ਇੰਨੀ ਉਪਜਾਊ ਜ਼ਮੀਨ ਹੈ ਜਿੱਥੇ ਪੇਪਰ ਫੈਕਟਰੀ ਲਾ ਰਹੇ ਨੇ, ਕਾਗਜ਼ ਦੀ।
ਔਰ ਪੇਪਰ ਫੈਕਟਰੀ ਇਹਨਾਂ ਨੇ ਸਰਹਿੰਦ ਕਨਾਲ ਚੋਂ ਲੱਖਾਂ ਲੀਟਰ ਪਾਣੀ ਲੈਣਾ ਆ, ਉਹਦਾ ਕੁਛ ਯੂਜ਼ ਹੋਣਾ ਹੈ, ਬਾਕੀ ਸਾਰਾ ਕੈਮੀਕਲ ਵੇਸਟ ਕਰਕੇ ਇਸ ਮਤਲਬ ਨਾਲੇ 'ਚ ਪਾਉਣਾ।